ਬਾਨੀ, ਤੈਨੂੰ ਪਤਾ ਹੈ Guru Gobind Singh Ji ਤੇ ਸਭ ਤੋਂ ਜ਼ਿਆਦਾ ਭਰੋਸਾ ਕੌਣ ਕਰਦੇ ਸੀ?
ਗੁਰੂ ਜੀ ਤੇ ਤਾਂ ਅਸੀਂ ਸਾਰੇ ਹੀ ਭਰੋਸਾ ਕਰਦੇ ਹਾਂ।
ਹਾਂ, ਪਰ ਕੋਈ ਸੀ ਜੋ ਆਪਣੀ ਜਾਨ ਤੋਂ ਵੀ ਵੱਧ ਗੁਰੂ ਜੀ ਤੇ ਵਿਸ਼ਵਾਸ ਕਰਦੇ ਸੀ।
ਉਹ ਕੌਣ ਸੀ ਵੀਰ ਜੀ?
Panj Pyare.
Panj Pyare? ਉਹ ਕੌਣ ਸੀ? ਤੁਸੀਂ ਮੈਨੂੰ ਇਹਨਾਂ ਬਾਰੇ ਦੱਸੋ।
ਇਹ ਕਹਾਣੀ ਹੈ ਸੋਲਾਂ ਸੌ ਨੜਿਨਵੇਂ ਦੀ Vaisakhi ਦੇ ਦਿਨ ਦੀ। anandpur sahib, ਕੇਸਗੜ੍ਹ ਸਾਹਿਬ ਵਿੱਚ Guru Gobind Singh Ji ਨੇ ਆਪਣੀ ਪੂਰੀ ਸੰਗਤ ਲਈ ਇੱਕ ਖਾਸ ਦੀਵਾਨ ਸਜਾਇਆ ਸੀ। ਹਰ ਇੱਕ ਦੀਆਂ ਨਜ਼ਰਾਂ ਗੁਰੂ ਜੀ ਦੇ ਵੱਲ ਸਨ ਤੇ ਹਰ ਕੋਈ ਸੋਚ ਰਿਹਾ ਸੀ ਕਿ ਗੁਰੂ ਜੀ ਕੀ ਖਾਸ ਕਹਿਣਾ ਚਾਹੁੰਦੇ ਨੇ। Guru Gobind Singh Ji ਆਪਣੇ ਤੰਬੂ ਵਿੱਚੋਂ ਬਾਹਰ ਆਏ ਤੇ ਸੰਗਤ ਨੂੰ ਦੇਖ ਕੇ ਖੁਸ਼ ਹੋ ਕੇ Vaisakhi ਦੀ ਵਧਾਈ ਦਿੰਦੇ ਹੋਏ ਬੋਲੇ, ਸੰਗਤ ਜੀ, ਤੁਸੀਂ ਮੇਰੇ ਲਈ ਸਭ ਕੁਝ ਹੋ, ਪਰ ਕੀ ਤੁਹਾਡੇ ਵਿੱਚ ਕੋਈ ਹੈ ਜੋ ਮੇਰੇ ਕਹਿਣ ਤੇ ਆਪਣੀ ਜਾਨ ਦੇਣ ਨੂੰ ਤਿਆਰ ਹੋ ਜਾਏ? ਸੰਗਤ 'ਚ ਚੁੱਪੀ ਸੀ। ਲੋਕ ਇੱਕ ਦੂਜੇ ਨੂੰ ਦੇਖ ਰਹੇ ਸੀ। ਕੋਈ ਕੁਝ ਨਹੀਂ ਬੋਲ ਰਿਹਾ ਸੀ, ਪਰ ਉਹਨਾਂ ਦੀ ਚੁੱਪ ਨੂੰ ਤੋੜ ਕੇ ਇੱਕ ਭਾਈ ਅੱਗੇ ਵਧੇ। ਉਹ ਲਾਹੌਰ ਤੋਂ ਭਾਈ ਦਇਆ ਰਾਮ ਸਨ। ਭਾਈ ਦਇਆ ਰਾਮ ਅੱਗੇ ਵਧੇ, ਗੁਰੂ ਜੀ ਦੇ ਸਾਹਮਣੇ ਮੱਥਾ ਟੇਕਿਆ। Guru Gobind Singh Ji ਉਹਨਾਂ ਦੇ ਵਿਸ਼ਵਾਸ ਨੂੰ ਦੇਖ ਕੇ ਖੁਸ਼ ਹੋ ਗਏ ਤੇ ਉਹਨਾਂ ਨੂੰ ਆਪਣੇ ਨਾਲ ਤੰਬੂ ਵਿੱਚ ਲੈ ਗਏ। ਥੋੜ੍ਹੀ ਦੇਰ ਬਾਅਦ ਅੰਦਰੋਂ ਤਲਵਾਰ ਨਾਲ ਕੁਝ ਵੱਢਣ ਦੀ ਆਵਾਜ਼ ਆਈ। ਬਾਹਰ ਸੰਗਤ ਘਬਰਾ ਗਈ। ਫਿਰ ਗੁਰੂ ਜੀ ਬਾਹਰ ਆਏ। ਤਲਵਾਰ ਵਿੱਚੋਂ ਤਾਜ਼ਾ ਖੂਨ ਟਪਕ ਰਿਹਾ ਸੀ। ਗੁਰੂ ਜੀ ਨੇ ਫਿਰ ਆਵਾਜ਼ ਮਾਰੀ, ਹੋਰ ਕੌਣ ਹੈ ਜੋ ਆਪਣੀ ਜਾਨ ਦੇਣ ਨੂੰ ਤਿਆਰ ਹੈ? ਇਸ ਵਾਰ ਭਾਈ ਧਰਮਦਾਸ ਅੱਗੇ ਵਧੇ। ਉਹਨਾਂ ਨੇ ਵੀ ਉਸੇ ਤਰ੍ਹਾਂ ਮੱਥਾ ਟੇਕਿਆ ਤੇ ਗੁਰੂ ਜੀ ਦੇ ਨਾਲ ਤੰਬੂ ਵਿੱਚ ਚਲੇ ਗਏ। ਇਹ ਚੀਜ਼ ਫਿਰ ਤਿੰਨ ਵਾਰ ਹੋਰ ਦੁਹਰਾਈ ਗਈ, ਜਦ ਭਾਈ ਮੋਹਕਮ ਚੰਦ, ਭਾਈ ਹਿੰਮਤ ਰਾਏ ਤੇ ਭਾਈ ਸਾਹਿਬ ਚੰਦ ਵੀ ਆਪਣੇ ਗੁਰੂ ਲਈ ਆਪਣਾ ਸ਼ੀਸ਼ ਦੇਣ ਨੂੰ ਤਿਆਰ ਹੋ ਗਏ।
ਥੋੜ੍ਹੀ ਦੇਰ ਬਾਅਦ ਗੁਰੂ ਜੀ ਤੰਬੂ ਵਿੱਚੋਂ ਬਾਹਰ ਆਏ, ਪਰ ਨਾਲ ਉਹ ਪੰਜ ਬਹਾਦਰ ਵੀ ਸਨ ਜੋ ਅੱਗੇ ਵੱਧ ਕੇ ਆਏ ਸਨ। ਅੰਦਰੋਂ ਆ ਰਹੀ ਤਲਵਾਰ ਦੀ ਆਵਾਜ਼ ਅਸਲ ਵਿੱਚ ਬੱਕਰਿਆਂ ਦੀ ਬਲੀ ਸੀ, ਜੋ ਗੁਰੂ ਜੀ ਨੇ ਇਹਨਾਂ ਬਹਾਦਰਾਂ ਦੀ ਪਰਖ ਲਈ ਕੀਤੀ ਸੀ। ਹੁਣ ਇਹਨਾਂ ਦਾ ਰੂਪ ਬਦਲ ਚੁੱਕਾ ਸੀ ਤੇ ਇਹਨਾਂ ਦੀ ਸ਼ਾਨ ਪੂਰੀ ਸੰਗਤ ਨੂੰ ਹੈਰਾਨ ਕਰ ਰਹੀ ਸੀ। ਗੁਰੂ ਜੀ ਨੇ ਸੰਗਤ ਦੇ ਸਾਹਮਣੇ ਘੋਸ਼ਣਾ ਕੀਤੀ, ਇਹ Panj Pyare ਸਿੱਖ ਧਰਮ ਦੇ ਅਸਲ ਵੀਰ ਨੇ। ਅੱਜ ਤੋਂ Khalsa ਪੰਥ ਦੀ ਸਥਾਪਨਾ ਹੋਈ ਹੈ। ਅੱਜ ਤੋਂ ਸਿੱਖ ਧਰਮ ਸਿਰਫ ਵਿਚਾਰ ਨਹੀਂ, ਪਰ ਇੱਕ ਸ਼ਕਤੀ ਬਣ ਗਿਆ ਹੈ। ਗੁਰੂ ਜੀ ਨੇ ਇੱਕ ਲੋਹੇ ਦੇ ਬਾਟੇ ਵਿੱਚ ਪਾਣੀ ਤੇ ਪਤਾਸੇ ਪਾਏ ਤੇ ਇੱਕ ਖਾਸ ਅੰਮ੍ਰਿਤ ਤਿਆਰ ਕੀਤਾ। ਉਹਨਾਂ ਨੇ ਇਹ ਅੰਮ੍ਰਿਤ ਪੰਜ ਪਿਆਰਿਆਂ ਨੂੰ ਬੜੇ ਪਿਆਰ ਨਾਲ ਛਕਾਇਆ ਤੇ ਕਿਹਾ, ਹੁਣ ਤੁਸੀਂ ਸਿਰਫ ਵੀਰ ਨਹੀਂ, Khalsa ਹੋ, ਜੋ ਸਿੱਖ ਧਰਮ ਦੀ ਰੱਖਿਆ ਲਈ ਹਮੇਸ਼ਾ ਤਿਆਰ ਰਹੋਗੇ। ਗੁਰੂ ਜੀ ਨੇ ਫਿਰ ਕਿਹਾ, ਜਿੱਥੇ Panj Pyare ਹੋਣਗੇ, ਉੱਥੇ ਮੈਂ ਹੋਵਾਂਗਾ। ਜਿੱਥੇ ਇਹ ਪੰਜ ਇਕੱਠੇ ਹੋਣਗੇ, ਉਹ ਥਾਂ ਸਭ ਤੋਂ ਵੱਧ ਪਵਿੱਤਰ ਹੋਵੇਗੀ। ਪੰਜ ਪਿਆਰਿਆਂ ਦੀ ਕਹਾਣੀ ਨਾ ਸਿਰਫ ਸਿੱਖ ਧਰਮ ਲਈ, ਪਰ ਪੂਰੀ ਇਨਸਾਨੀਅਤ ਲਈ ਇੱਕ ਮਿਸਾਲ ਹੈ ਕਿ ਵਿਸ਼ਵਾਸ, ਸੇਵਾ ਤੇ ਕੁਰਬਾਨੀ ਦੀ ਤਾਕਤ ਕੀ ਹੁੰਦੀ ਹੈ।
ਵੀਰ ਜੀ, ਇਹ ਤਾਂ ਬਹੁਤ ਸੋਹਣੀ ਗੱਲ ਸੀ। ਮੈਂ ਹੁਣ ਪੰਜ ਪਿਆਰਿਆਂ ਦੀ ਮਿਸਾਲ ਕਦੇ ਨਹੀਂ ਭੁੱਲਾਂਗੀ।
ਹਾਂ ਬਾਣੀ, Panj Pyare ਸਾਨੂੰ ਦਿਖਾਉਂਦੇ ਨੇ ਕਿ ਅਸਲੀ ਵਿਸ਼ਵਾਸ, ਹਿੰਮਤ ਤੇ ਸੇਵਾ ਕੀ ਹੁੰਦੀ ਹੈ। ਇਹ ਸਿੱਖਿਆ ਹਮੇਸ਼ਾ ਆਪਣੇ ਦਿਲ 'ਚ ਰੱਖਣੀ ਚਾਹੀਦੀ ਹੈ।